ਜਦੋਂ ਤੋਂ ਇਹ ਬਣੀ ਹੈ, ਉਦੋਂ ਤੋਂ ਹੀ ਇਹਨੇ ਸ਼੍ਰੋਮਣੀ ਅਕਾਲੀ ਦਲ ਤੇ ਪੰਥ ਨਾਲ ਆਡਾ ਲੈ ਕੇ ਰੱਖਿਆ, ਕਿਉਂਕਿ ਇਹਨਾਂ ਦੀ ਸੋਚ ਇੰਨੀ ਮਾੜੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਸਰਕਾਰ ਰਹੀ ਹੈ, ਤੀਜੀ ਵਾਰ ਫੇਰ ਸਰਕਾਰ ਬਣਨ ਨਾਲ ਜਾ ਰਹੀ ਸੀ, ਤਾਂ ਇਹਨਾਂ ਲੋਕਾਂ ਨੇ ਕਿਹਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਜੋ ਇਤਿਹਾਸ ਹੈ, ਸ਼੍ਰੋਮਣੀ ਅਕਾਲੀ ਦਲ ਨੇ ਜੋ ਪੰਜਾਬ ਵਿੱਚ ਵਿਕਾਸ ਕੀਤਾ ਆ, ਉਹਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ। ਇਹਨਾਂ ਨੇ ਘਿਨਾਉਣੀਆਂ ਹਰਕਤਾਂ ਸ਼ੁਰੂ ਕਰੀਆਂ, ਬੇਅਦਬੀਆਂ ਸ਼ੁਰੂ ਕਰਾਈਆਂ। ਤੇ ਮੈਂ ਸਮਝਦਾ ਕਿ ਮੈਂ ਉਦੋਂ ਇੱਕ ਮੈਨੂੰ ਇਹਨਾਂ ਦਾ ਨੇਤਾ ਮਿਲਿਆ, ਇਹਨਾਂ ਦਾ ਇੱਕ ਨੇਤਾ ਮਿਲਿਆ, ਉਹ ਕਹਿਣ ਲੱਗਿਆ ਕਿ ਤੁਸੀਂ ਸਾਡੀ ਪਾਰਟੀ ਦਾ ਮੁਕਾਬਲਾ ਨਹੀਂ ਕਰ ਸਕਦੇ। ਮੈਂ ਕਿਉਂ ਨਹੀਂ ਕਰ ਸਕਦੇ? ਸਾਡੀ ਇੰਨੀ ਪਾਰਟੀ ਪੁਰਾਣੀ ਪਾਰਟੀ ਹੈ। ਕਹਿੰਦੇ ਅਸੀਂ 1000 ਬੰਦਾ ਪੇਡ ਰੱਖਿਆ ਹੋਇਆ ਕਿ ਸੋਸ਼ਲ ਮੀਡੀਆ ਤੇ ਜੋ ਉਹਨਾਂ ਨੇ ਕਮੈਂਟ ਹੀ ਕਰਨਾ ਹੈ ਅਕਾਲੀ ਦਲ ਦੇ ਖਿਲਾਫ। ਸਾਰੇ ਹੀ ਪੇਡ ਇਹ ਲੋਕ ਰੱਖੇ ਹੋਏ ਸੀ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਜੋ ਚੰਗੇ ਕੰਮ ਵੀ ਕੀਤੇ ਜਾਂਦੇ ਸੀ, ਉਹਨਾਂ ਨੂੰ ਲੋਕਾਂ 'ਚ ਇਹ
ਸਭ ਤੋਂ ਪਹਿਲੀ ਗੱਲ ਆ, ਜਿਹਦੀ ਜ਼ਬਾਨ 'ਚ ਫਤਿਹ ਤੇ ਜਹਾਨ 'ਚ ਫਤਿਹ। ਸਭ ਤੋਂ ਪਹਿਲਾਂ ਆਪਾਂ ਗੱਜ ਕੇ ਫਤਿਹ ਬੁਲਾਈਏ, ਕਿਉਂਕਿ ਮੁਜ਼ਾਹਰੇ ਧਰਨੇ ਹੁੰਦੇ ਰਹਿਣੇ ਨੇ, ਥੋੜੀ ਆਵਾਜ਼ ਦਿੱਲੀ ਪਹੁੰਚਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਦੇਗ ਤੇਗ। ਜੋਸ਼ ਨਾਲ ਪਤਾ ਲੱਗੇ, ਡੀਸੀ ਸਾਹਿਬ ਨੂੰ ਪਤਾ ਲੱਗੇ ਮੰਗ ਪੱਤਰ ਦੇਣਾ ਅਕਾਲੀ ਦਲ। ਦੇਗ ਤੇਗ, ਦੇਗ ਤੇਗ, ਪੰਥ ਕੀ। ਤੇ ਟੱਕਰ ਬੀਬੀ ਨੇ ਪੰਥ ਨਾਲ ਲਈ ਹੈ। ਮੁੱਖ ਮੰਤਰੀ ਛਿੱਟੇ ਤਸਵੀਰਾਂ ਤੇ ਨਹੀਂ ਮਾਰਦਾ, ਉਹ ਪੰਜਾਬੀਆਂ ਦੇ ਪੰਥ ਦੇ ਟੀਕਾ ਲਾ ਕੇ ਚੈੱਕ ਕਰਦਾ ਹੈ। ਮੁੜ ਕੇ ਸਾਫ਼ ਨਹੀਂ ਹੋਣਾ ਹੈ। ਸਾਡੀ ਫੇਰ ਬੇਨਤੀ ਹੈ ਇੱਥੋਂ ਕਿ ਬੀਬੀ ਤੇ ਪਰਚਾ ਦਰਜ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿ ਤੁਸੀਂ ਪਰਚੇ ਦਰਜ ਕਰਨ ਨੂੰ ਮਾਹਰ ਸਰਕਾਰ ਹੈ। ਤਾਂ ਮੈਂ ਬੇਨਤੀ ਕਰਦਾ ਬੀਬੀ ਸ਼ਮਿੰਦਰ ਕੌਰ, ਜੋ ਬੁਲਾਰਾ ਨੇ ਅਕਾਲੀ ਦਲ ਦੇ, ਉਹ ਰੂਬਰੂ ਹੋਣ ਤੇ ਸੀਮਤ ਸਮੇਂ ਦੇ ਵਿੱਚ। ਸਾਰਿਆਂ ਨੂੰ ਬੈਠਣ ਦੀ ਬੇਨਤੀ ਹੈ। ਪ੍ਰਧਾਨ ਜੀ, ਮਨਜੀਤ ਜੀ, ਤੁਸੀਂ, ਧੰਜੂ ਸਾਹਿਬ, ਸਾਰੇ ਕਿਰਪਾ ਕਰਕੇ ਸਥਾਨ ਲਓ ਜੀ, ਬੀਬੀ ਜੀ।
ਸਾਰੇ ਅੱਜ ਆਪਾਂ ਇਕੱਠੇ ਹੋਏ ਅਕਾਲੀ ਦਲ ਦੇ ਯੋਧੇ, ਲੀਡਰ ਸਹਿਬਾਨ ਤੇ ਆਪਾਂ ਸਾਰੇ ਇੱਥੇ ਇਕੱਠੇ ਹੋ ਕੇ ਅੱਜ ਗੱਜ ਵੱਜ ਕੇ ਪਹਿਲਾਂ ਫਤਿਹ ਵਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇਕੱਠੇ ਹੋਏ ਆ ਸਾਡੇ ਗੁਰੂ ਸਾਹਿਬ ਬਾਰੇ ਜੋ ਆਤਿਸ਼ੀ ਨੇ ਕਿਹਾ, ਗੁਰੂ ਸਾਹਿਬ ਜਿਨ੍ਹਾਂ ਨੂੰ ਹਿੰਦ ਦੀ ਚਾਦਰ, ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੇ ਧਰਮ ਦੀ ਰੱਖਿਆ ਲਈ ਆਪਾ ਵਾਰਿਆ, ਆਪਣਾ ਸਾਰਾ ਸਰਬੰਸ ਕੁਰਬਾਨ ਕੀਤਾ, ਅੱਜ ਉਹਨਾਂ ਦੇ ਬਾਰੇ ਜੋ ਸ਼ਬਦ ਆਤਿਸ਼ੀ ਨੇ ਬੋਲੇ ਨੇ, ਉਹਨਾਂ ਦੀ ਮਾਫੀ ਨਹੀਂ ਹੈ। ਇਹ ਗੱਲ ਆਪਾਂ ਨੂੰ ਸਮਝਣੀ ਪਏਗੀ ਕਿ ਉਹਦੀ ਮਾਫੀ ਨਹੀਂ ਹੈ। ਉਹਨੇ ਇਹ ਸ਼ਬਦ ਭਾਵੇਂ ਕਿਸੇ ਸਾਜ਼ਿਸ਼ ਦੀ ਨਹੀਂ ਕਹੇ, ਪਰ ਸਹਿਜ ਸੁਭਾਅ ਕਹੇ ਨੇ। ਸਹਿਜ ਸੁਭਾਅ ਬੰਦੇ ਦੇ ਅੰਦਰੋਂ ਉਹੀ ਆਵਾਜ਼ ਨਿਕਲਦੀ ਹੈ ਜੋ ਉਹਦੇ ਅੰਦਰ ਹੁੰਦੀ ਹੈ। ਇਹ
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਮੱਖਣ ਸਿੰਘ ਜੀ ਲਾਲਕਾ ਜਿੰਦਾਬਾਦ। ਸਰਦਾਰ ਮੱਖਣ ਸਿੰਘ ਜੀ ਲਾਲਕਾ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਉੱਪਰ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋ ਰਿਹਾ ਹੈ। ਸੋ ਜਿਹੜੀਆਂ ਕਿ ਸਾਬਕਾ ਮੁੱਖ ਮੰਤਰੀ ਜਿਹੜੀ ਆਮ ਆਦਮੀ ਦੀ ਆ ਦਿੱਲੀ ਦੇ ਵਿੱਚ, ਜਿਹੜਾ ਉਹਨੇ ਗੁਰੂਆਂ ਦੇ ਪ੍ਰਤੀ ਜਿਹੜੇ ਲਫ਼ਜ਼ ਬੋਲੇ ਨੇ, ਉਹ ਬਹੁਤ ਭੈੜੇ ਲਫ਼ਜ਼ ਬੋਲੇ ਨੇ। ਸੋ ਅਸੀਂ ਉਸ ਗੱਲ ਦਾ ਪੂਰੀ ਨਿੰਦਿਆ ਕਰਦੇ ਹਾਂ ਤੇ ਇਸ ਗੱਲ ਤੇ ਜਿਹੜਾ ਭਗਵੰਤ ਮਾਨ ਜੀ ਦਾ ਛਿੱਟੇ ਦੇਣ ਵਾਲਾ ਫੋਟੋਆਂ ਦੇ ਉੱਪਰ, ਉਹਦੀ ਵੀ ਨਿੰਦਿਆ ਕਰਦੇ ਹਾਂ। ਤੇ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਭਗਵੰਤ ਮਾਨ ਸਰਕਾਰ ਦੇ ਵਿੱਚ ਨੇ ਤੇ ਕਿਸੇ ਵੱਡੀ ਏਜੰਸੀ ਨੂੰ ਦੇਣ, ਜਿਹੜੀ ਆਪਣੀ ਉਹਦੀ ਫੋਟੋ ਮਾਰ ਛਿੱਟੇ ਵਾਲੀ ਆ, ਇਹ ਵੀ ਕਿਸੇ ਵੱਡੀ ਏਜੰਸੀ ਨੂੰ ਦੇ ਕੇ ਜਾਂਚ ਕਰਾਉਣ। ਸੋ ਇਸ ਕਰਕੇ ਸਾਨੂੰ ਇਸ ਗੱਲ ਦਾ ਰੋਸ ਹੈ ਕਿ ਇਹ ਸਾਡੇ ਗੁਰੂਆਂ ਦਾ ਅਪਮਾਨ ਕਰ ਰਹੇ ਨੇ। ਸੋ ਇਹਨਾਂ ਨੂੰ ਅਸੀਂ ਚੇਤਾਵਨੀ ਵੀ ਦੇਣੀ ਚਾਹੁੰਦੇ ਹਾਂ ਕਿ ਜੇ ਇਹਨਾਂ ਨੇ ਮਾਫੀਆਂ ਨਾ ਮੰਗੀਆਂ ਜਾਂ ਇਸ ਗੱਲ ਦੀ ਕੋਈ ਜਾਂਚ ਨਾ ਕਰਵਾਈ, ਤਾਂ ਅਸੀਂ ਇਕੱਲੇ ਇਕੱਲੇ ਹਲਕੇ ਤੱਕ ਵੀ ਲੈ ਕੇ ਜਾਵਾਂਗੇ। ਸੋ ਬਹੁਤ ਵੱਡਾ ਦੁੱਖ ਹੈ ਕਿ ਅਸੀਂ ਉਸ ਦੁੱਖ ਵਿੱਚ ਸ਼ਾਮਲ ਹੋ ਕੇ ਅੱਜ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਪਰ ਡੀਸੀ ਸਾਹਿਬਾਨ ਨੂੰ ਆਪਣੀ ਮੰਗ ਪੱਤਰ ਦੇਣ ਵਾਸਤੇ ਆਏ ਹਾਂ ਕਿ ਤੁਸੀਂ ਜਿਹੜੀਆਂ ਇਹਨਾਂ ਲੋਕਾਂ ਨੇ ਜਿਹੜੀਆਂ ਕੁਰੀਤੀਆਂ ਕੀਤੀਆਂ ਨੇ, ਜਿਹੜਾ ਇਹਨਾਂ ਨੇ ਗੁਰੂ ਸਾਹਿਬਾਨ ਦੇ ਖਿਲਾਫ ਜੋ ਕੁਝ ਕੀਤਾ ਹੈ, ਉਹਦੇ ਅਸੀਂ ਖਿਲਾਫ ਅੱਜ ਮੰਗ ਪੱਤਰ ਦੇਣ ਆਏ ਹਾਂ ਤੇ ਸਰਕਾਰ ਨੂੰ ਕਹਿਣ ਆਏ ਹਾਂ, ਦੇਸ਼ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਸਾਡੇ ਗੁਰੂਆਂ ਦੇ ਅਪਮਾਨਜਨਕ ਜਿਹੜੇ ਸ਼ਬਦ ਨੇ, ਜੇ ਇਹਨਾਂ ਦੇ ਉੱਪਰ ਦਿੱਲੀ 'ਚ ਪਰਚਾ ਹੋਣਾ ਚਾਹੀਦਾ ਤੇ ਇਸ ਪੰਜਾਬ ਦੇ ਮੁੱਖ ਮੰਤਰੀ ਦੇ ਉੱਪਰ ਵੀ ਪਰਚਾ ਹੋਣਾ ਚਾਹੀਦਾ। ਜੇ ਜਾਂਚ ਨਹੀਂ ਕਰਵਾਉਂਦੇ ਤਾਂ ਜਲਦੀ ਪਰਚਾ
ਹੱਥ ਖੜੇ ਕਰਕੇ ਬੇਨਤੀ ਹੈ ਸਾਰੇ ਸੰਗਤ ਦੇ, ਬੋਲੇ ਸੋ ਨਿਹਾਲ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿੱਟੀ ਜੀ, ਅਗਲੀ ਕਾਰਵਾਈ ਕਰੀਏ, ਤੁਸੀਂ ਨਾ ਦਰੀਆਂ ਖੁਲਵਾਓ ਜੀ, ਦਰੀਆਂ ਦੀ ਲੋੜ ਹੈ, ਪਿੱਛੇ ਲਾਓ। ਤੇ ਮੇਰੀ ਬੇਨਤੀ ਹੈ ਸਾਰਿਆਂ ਨੂੰ, ਜਿਹੜੀ ਸੰਗਤ ਖੜੀ ਹੈ, ਦਰੀਆਂ ਬਹਿਣਾ ਜ਼ਰੂਰ ਆਪਾਂ ਨੇ। ਦੇਖੋ, ਧਰਨਾ ਵੱਡਾ ਹੋਣਾ, ਬਹੁਤ ਜ਼ਿਲ੍ਹੇ ਦਾ ਧਰਨਾ, ਜ਼ਿਲ੍ਹੇ ਦਾ ਮਾਹੌਲ ਬਣਨਾ ਚਾਹੀਦਾ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਜਥਾ ਲੈ ਕੇ ਸਾਡੇ ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ ਜਗਮੀਤ ਹਰਿਆਓ ਜੀ ਸਮਾਣੇ ਤੋਂ ਪਹੁੰਚੇ ਨੇ, ਘਨੌਰ ਤੋਂ।